ਇਹ 26 ਜਨਵਰੀ 1986 ਦਾ ਠਾਠਾ ਮਾਰਦਾ ਇਕੱਠ ਅੱਜ ਹਿੰਦੁਸਤਾਨ ਦੀ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਕਿ ਇਹ ਸਰਕਾਰ ਤੇਰਾ ਬਣਾਇਆ ਹੋਇਆ ਇਹ ਇਕੱਠ ਅੱਜ ਇਹ ਇਕੱਠ ਪ੍ਰਵਾਨ ਨਹੀਂ ਕਰਦਾ ਔਰ ਨਵੇਂ ਸਿਰਿਓਂ ਇਹ ਇਕੱਠ 9 10 9 ਦੀ ਕਮਾਈ ਕਰਕੇ ਅਕਾਲ ਤਖਤ ਦੀ ਦੁਬਾਰਾ ਉਸਾਰੀ ਕਰੇਗਾ ਹੇ ਹਨ ਮੱਬਾ ਠਾਕੁਰ ਸਿੰਘ ਜੀ ਜਿਨ੍ਹਾਂ ਨੇ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੀ ਗੈਰ ਹਾਜ਼ਰੀ ਵਿੱਚ ਪੂਰੀ ਜ਼ਿੰਮੇਵਾਰੀ ਨਾਲ ਸੇਵਾ ਦਾ ਬੀੜਾ ਚੁੱਕਿਆ ਹੋਇਆ ਹੈ। ਜਿਹੜਾ ਆਪ ਰੱਖਣਿਆ ਹੋਊ। ਪੂਰੀ ਯਾਰਾ ਕਰਵਾ ਦੇ ਹੋਵੇ। ਜੈਕਾਰੇ ਗੀਓ ਧਰਮ ਦਾ। ਬਾਪੂ ਨੂੰ ਜਨਸੂ। ਜੀ ਠਾਠਾ ਮਾਰਦਾ ਸਰਬੱਤ ਖਾਲਸੇ ਦਾ ਇਕੱਠ ਅੱਜ ਫੈਸਲਾ ਕਰ ਰਿਹਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਨਾਲ ਰਹਿਣਾ ਹੈ ਕਿ ਨਹੀਂ ਬਲਕਿ ਖਾਲਸਪੁਰ ਦੀ ਪ੍ਰਾਪਤੀ ਤੱਕ ਇਹ ਸੰਘਰਸ਼ ਚੱਲਦਾ ਹੀ ਰਹੇਗਾ ਮਹਾਤਮਾਵਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਕਾਉਂ ਦਾ ਹੱਕ ਲਾਇਆ ਅਤੇ ਫਿਰ ਦੁਬਾਰਾ ਸਾਰੀ ਕਰਨ ਲਈ ਸਵਤ ਹਾਲਸੇ ਨੇ ਪ੍ਰਣ ਕੀਤਾ ਬਲਤਖ ਸਹਿਬ ਜੀ ਦੀ ਕਾਰ ਸੇਵਾ ਗੁਰਸੇਖ ਮਰਜੀਬੜੇ ਪੂਰੇ ਤਨ ਮਨ ਧੰਨ ਨਾਲ ਦਵਾਰੇ ਹਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਜੋ ਕਿ ਸਿੱਖ ਪੰਥ ਦੀ ਜਿੰਦ ਜਾਨ ਹੈ ਇਸ ਦੀ ਰਾਖੀ ਲਈ ਇਸ ਦੀ ਪਵਿੱਤਰਤਾ ਕਾਇਮ ਕਰਨ ਲਈ ਹਰ ਸਿੱਖ ਕੁਰਬਾਨੀ ਕਰਨ ਲਈ ਤਿਆਰ ਬਰ ਤਿਆਰ ਹੈ ਨਹੀਂ हरियाणा ਦੀ ਪ੍ਰੋਜੈਕਟ ਸੰਦਰਸ਼ਿਤ ਰੌਣ ਲਈ ਅੰਕਸਿਪਿਟੀ ਕਾਇਮ ਕੀਤੀ ਗਈ ਜਿਸ ਦੇ ਮੁਰਲੇ ਮੈਂਬਰ ਭਾਈ ਗੁਰਬੱਧ ਸਿੰਘ ਜੀ ਮਾਨੋਸਾਹਰ ਸਰਪਾਉ ਲੈ ਰਹੇ ਹਨ ਭਾਈ ਮੋਤੀ ਸਿੰਘ ਜੀ ਭਾਈ ਗੁਰਬੱਧ ਸਿੰਘ ਜੀ ਮਾਨੋਸਾਹਰ ਸਰਪਾ ਦੇ ਕੇ ਨਿਵਾਜ ਰਹੇ ਹਨ ਸਤੇ ਭਾਈ ਸਾਹਿਬ ਆਪਣੇ ਵਿਚਾਰ ਪੇਸ਼ ਕਰ ਰਹੇ ਹਨ 29 ਅਪ੍ਰੈਲ 1986 ਨੂੰ